ਮੰਮੀ ਘੁੱਟ ਪਾਣੀ ਤੇ ਪੀਣ ਦਿੰਦੇ।
ਕਿੱਡੀ ਕੁ ਦੂਰੋਂ ਤੁਸੀਂ ਆਏ? ਦਸਾਂ ਵੀਹਾਂ ਮਿੰਟਾਂ ਦਾ ਤੁਹਾਡਾ ਰਾਹ ਵਾ, ਤੁਸੀਂ ਪਾਣੀ ਵੀ ਨਹੀਂ ਪੀ ਕੇ ਆਏ।
ਤੇ ਨਾਲੇ ਪਿੰਦਰ ਕਿੱਥੇ ਆ? ਉਹ ਨਹੀਂ ਲਿਆ ਸਕਦਾ ਪੱਠੇ?
ਭਿੰਦਰ ਤਾਂ ਵਿਚਾਰਾ ਹੁਣ ਕੱਲ ਦਾ ਕਰ ਨਹੀਂ ਡਿਆ ਏ, ਉਹਨੇ ਕਿਹੜਾ ਕੰਮ ਛੱਡਿਆ ਵਾ? ਧਾਰਾਂ ਕੱਢੀਆਂ, ਤੁਹਾਡੇ ਆਉਂਦਿਆਂ ਨੂੰ ਪੱਠੇ ਪਾਏ, ਹੁਣ ਉਹਨੂੰ ਛੱਡ ਕੇ ਆਣ ਕੇ ਤੇ ਘੜੀ ਲੰਮੇ ਪਿਆ ਹੋਣਾ ਵਾ।
ਕੋਈ ਗੱਲ ਨਹੀਂ, ਮੈਂ ਵੇਹਨੀ ਉਹਨੂੰ ਵੀ ਜਾ ਕੇ। ਇਹਨੂੰ ਵੇਲੇ ਨੂੰ ਨਾ ਕਿੰਨਾ ਭੋਏ ਚੜਾਇਆ ਵਾ, ਨਾ ਕੋਈ ਕੰਮ ਕਰਦਾ ਨਾ ਕੋਈ ਕਾਰ ਕਰਦਾ ਵਾ, ਬਸ ਇਹਨੂੰ ਸੌਣ ਦਾ ਹੀ ਪਤਾ ਵਾ। ਇਹਦੇ ਨਾਲ ਤੇ ਅੱਜ ਮੈਂ ਗੱਲ ਕਰਨੀ ਆ। ਵੇਖਾਂ ਕਿੱਦਾਂ ਸੁੱਤਾ ਵਾ, ਨਾ ਕੋਈ ਕੰਮ ਨਾ ਕੋਈ ਕਾਰ, ਬਸ ਉਹਨੂੰ ਛੱਡ ਕੇ ਆਣ ਕੇ ਲੰਮੇ ਪੈ ਜਾਂਦਾ ਵਾ ਵੀ ਬੜਾ ਥੱਕ ਗਿਆ ਹੁੰਦਾ ਵਾ।
ਤੁਹਾਨੂੰ ਕੀ ਹੋਣ ਡਿਆ ਵਾ? ਮੇਰੇ ਸਰਾਣੇ ਆਣ ਕੇ ਰੌਲਾ ਪਾਉਣ ਡੇ ਹੋ, ਜਾਓ ਅੰਦਰ ਜਾ ਕੇ ਕਰੋ।
ਮੈਨੂੰ ਕੀ ਹੋਣਾ ਵਾ? ਤੂੰ ਇੱਕ ਦਿਨ ਪੱਠੇ ਵੀ ਨਹੀਂ ਪਾ ਸਕਦਾ ਵੀ ਸਾਡੇ ਸਿਰ ਸਹਾਣੇ ਵੀ ਅਸੀਂ ਆਵਾਂਗੇ ਤੇ ਫੇਰ ਹੀ ਪਾਉਣੇ ਆ।
ਪੱਠੇ ਪਾਏ ਤੇ ਸਹੀ ਸੀ।
ਇੱਕ ਦਿਨ ਪਾ ਲਏ ਤੇ ਫਿਰ ਕੀ ਹੋ ਗਿਆ ਸੀ? ਤੇ ਅੱਜ ਨਹੀਂ ਵੱਢ ਕੇ ਲਿਆ ਸਕਦਾ? ਮੰਮੀ ਨੇ ਆਉਂਦੇ ਮੁੰਡਿਆਂ ਨਾ ਪਾਣੀ ਪੀਣ ਦਿੱਤਾ ਤੇ ਬਸ ਪੱਠਿਆਂ ਵੱਲ ਘੱਲਤਾ ਵਾ।
ਫਿਰ ਕੀ ਹੋ ਗਿਆ? ਘਲਾਤਾ ਵਾ, ਲਿੱਸਾ ਥੋੜੀ ਹੋ ਚੱਲਾ ਵਾ। ਨਾਲੇ ਮੇਰੇ ਕੋਲ ਨਹੀਂ ਲਿਆਂਦੇ ਜਾਂਦੇ, ਮੈਂ ਕੱਲ ਦਾ ਖੱਬ ਗਿਆ ਕੰਮ ਕਰ ਕਰਕੇ।
ਜੇ ਉਹ ਨਹੀਂ ਲਿਸਾ ਚੱਲਿਆ ਤੇ ਤੂੰ ਕਿਹੜਾ ਹੋ ਚਲਿਆ ਜੇ ਇੱਕ ਦਿਨ ਪਾ ਲੈਂਦਾ ਤੇ?
ਉਹ ਪਾਏ ਤੇ ਸਹੀ, ਕੱਲ ਵੀ ਪਾਏ ਨੇ, ਅੱਜ ਵੀ ਪਾਏ ਨੇ, ਮੇਰੇ ਕੋਲ ਨਹੀਂ ਲਿਆਂਦੇ ਗਏ। ਕੰਮ ਕਰਦੇ ਫਿਰਦੇ ਆ, ਆਉਂਦੇ ਆਂਡਿਆ ਵੀ ਲੜਨ, ਹੋਰ ਕੋਈ ਕੰਮ ਕਰੋ ਜਾ ਕੇ। ਤੁਹਾਨੂੰ ਸਿਰਫ ਲੜਾਈ ਦਾ ਪਤਾ, ਲੜਾਈ ਕਰਨੀ, ਬਾਕੀ ਨਾ ਕੁਝ ਵੀ ਕਰਿਓ।
ਮੈਂ ਨਹੀਂ ਲੜਾਈ ਕੀਤੀ, ਆ ਮੰਮੀ ਨੇ ਆਉਂਦਿਆਂ ਲੜਾਈ ਕੀਤੀ ਸੀ ਪਹਿਲਾਂ।
ਮੰਮੀ ਨੇ ਕੀਤੀ ਏ ਤੇ ਜਾਓ ਜਾ ਕੇ ਮੰਮੀ ਨਾਲ ਕਰੋ, ਮੈਨੂੰ ਆਣ ਕੇ ਉਠਾ ਹੜਿਆ ਜੇ। ਘੜੀ ਦਸ ਮਿੰਟ ਰੈਸਟ ਕਰਨੀ ਤਾਂ ਵੀ ਨਹੀਂ, ਉਹ ਵੀ ਨਹੀਂ ਕਰਨ ਦਿੰਦੇ ਤੁਸੀਂ।
ਸਾਰਾ ਦਿਨ ਤੇ ਤੂੰ ਸੁੱਤਾ ਰਹਿਣਾ ਵਾ, ਰੈਸਟ ਨਹੀਂ ਤੇਰੀ ਅਜੇ ਤੱਕ ਪੂਰੀ ਹੁੰਦੀ।
ਉਹ ਤੁਸੀਂ ਕੀ ਲੈਣਾ ਮੇਰੇ ਕੋਲੋਂ?
ਵੇ ਕੰਮ ਕਾਰ ਵੀ ਕਰਿਆ ਕਰ ਉਹਦੇ ਲਾਗੋਂ ਕਿ ਉਹਨੇ ਇਕੱਲੇ ਨੇ ਠੇਕਾ ਲਿਆ ਤੁਹਾਡੇ ਸਾਰੇ ਘਰ ਦਾ।
ਮੇਰੇ ਕੋਲ ਜਿੰਨਾ ਕੁ ਹੁੰਦਾ ਮੈਂ ਤੇ ਉਹਨਾਂ ਕੇ ਕਰਾਉਣਾ ਵਾ। ਮੇਰੇ ਵੱਲੋਂ ਕਰੇ ਨਾ ਕਰੇ।
ਅਸੀਂ ਦੋ ਮਿੰਟ ਦੋਵੇਂ ਜੀ ਚਲ ਕੀ ਗਏ ਆ, ਇਹਨਾਂ ਨੇ ਤੇ ਪਾਥੀ ਚੁੱਕ ਲਈ ਆ ਵੀ ਚਲ ਕਿਉਂ ਗਏ ਨੇ।
ਠੀਕ ਆ, ਤੁਸੀਂ ਬੜੀ ਸੋਹਣੀ ਕੀਤੀ ਸੀ ਮੇਰੇ ਨਾਲ ਕੱਲ। ਅਸੀਂ ਜਾਣਾ ਸੀ ਵਾਂਡੇ, ਤੁਹਾਨੂੰ ਪਤਾ ਵੀ ਹੈਗਾ ਸੀ। ਗੱਡੀ ਮੈਂ ਧੋਂਦਾ ਰਹਿ ਗਿਆ ਤੇ ਤੁਸੀਂ ਮੱਲ ਮਾਰ ਕੇ ਗਾਂਹ ਗਏ।
ਤੇ ਸਾਨੂੰ ਪਤਾ ਸੀ, ਅਸੀਂ ਤੇ ਮੰਮੀ ਨੂੰ ਦੱਸਿਆ ਵੀ ਅਸੀਂ ਜਾਣਾ ਵਾ, ਤੇ ਤੁਸੀਂ ਕਿਹੜਾ ਕਿਸੇ ਨੂੰ ਦੱਸ ਦਿਓ ਜਾਣਾ ਹੋਵੇ ਤੇ। ਜਦੋਂ ਜਾਣਾ ਹੁੰਦਾ ਬਸ ਉਦੋਂ ਪਤਾ ਲੱਗਦਾ ਵਾ ਵੀ ਮਹਾਰਾਣੀ ਨਿਕਲ ਕੇ ਤੇ ਕਿਤੇ ਚੱਲੀ ਏ।
ਉਹ ਜਦੋਂ ਗੱਡੀ ਤੋਂ ਤੀ ਫਿਰ ਤੇ ਪਤਾ ਨਾ ਵੀ ਕਿਤੇ ਨਾ ਕਿਤੇ ਜਾਣਾ ਤੇ ਤਾਂ ਹੀ ਡਿਆ ਏ।
ਤੇ ਪਹਿਲਾਂ ਤੁਸੀਂ ਦੱਸ ਦਿੰਦੇ ਵੀ ਅਸੀਂ ਗੱਡੀ 'ਚ ਜਾਣਾ ਵਾ।
ਤਾਂ ਤੁਸੀਂ ਪੁੱਛ ਤਾਂ ਸਕਦੇ ਹੋ ਨਾ ਵੀ ਧੋਣ ਡਿਆ ਕਿਤੇ ਜਾਣਾ ਹੈ। ਉਹ ਅਸੀਂ ਉਹਨਾਂ ਨੂੰ ਵਿਚਾਰਿਆਂ ਨੂੰ ਫੋਨ ਕੀਤਾ ਵੀ ਆਉਣਾ ਵਾ, ਉਹਨਾਂ ਨੂੰ ਮੁੜ ਕੇ ਹਾਰ ਕੇ ਫੋਨ ਕੀਤਾ ਵੀ ਅਸੀਂ ਨਹੀਂ ਆਉਣਾ, ਕੋਈ ਕੰਮ ਪੈ ਗਿਆ ਵਾ।
ਤੇ ਤੁਹਾਡੇ ਕੋਲ ਮੋਟਰਸਾਈਕਲ ਤੇ ਨਹੀਂ ਜਾਇਆ ਜਾਂਦਾ ਕਿ ਤੁਸੀਂ ਜਿੱਦਾਂ ਗੱਡੀਆਂ 'ਚ ਗਿੱਜੇ ਹੋ ਵੀ ਗੱਡੀਆਂ 'ਚ ਅਸੀਂ ਜਾਣਾ ਵਾ।
ਕੱਲ ਕਿੱਦਾਂ ਦਾ ਮੌਸਮ ਸੀ, ਮੀਂਹ ਪੈਣ ਡਿਆ ਸੀ, ਤੁਹਾਡਾ ਤੇ ਆਹ ਹੀ ਇੰਨਾ ਕਿੰਨਾ ਕੁ ਰਾਹ ਸੀ, ਸਿਰਫ ਦਸ ਪੰਦਰਾਂ ਮਿੰਟਾਂ 'ਚ ਤੁਸੀਂ ਪਹੁੰਚ ਜਾਣਾ ਸੀ, ਤੁਹਾਨੂੰ ਉੱਥੇ ਘੰਟਾ ਡੇਢ ਲੱਗ ਜਾਣਾ ਸੀ।
ਮੀਂਹ ਕਿੰਨਾ ਕੀ ਬੜਾ ਮੀਂਹ ਪੈਣ ਡਿਆ ਨਾ, ਤੁਸੀਂ ਜਿੱਦਾਂ ਗਿੱਲੇ ਹੋ ਜਾਣਾ ਸੀ।
ਚੰਗਾ ਬਾਬਾ, ਮੈਂ ਨਹੀਂ ਤੁਹਾਡੇ ਨਾਲ ਲੜਦਾ, ਗਿੱਲੇ ਹੋ ਜਾਣਾ ਸੀ। ਜੇ ਰਾਹ 'ਚ ਮੀਂਹ ਪੈਂਦਾ ਫਿਰ ਇਹ ਕੀ ਕਰਦੇ? ਨਾ ਗਾਂਹ ਜੋਗੇ ਨਾ ਪਛਾਂ ਜੋਗੇ। ਤੁਸੀਂ ਤੇ ਸਾਡੀ ਕੱਲ ਬੇਇੱਜ਼ਤੀ ਕਰਾ ਹੜੀ। ਉਹ ਕੀ ਸੋਚਦੇ ਹੋਣਗੇ ਵੀ ਕਿੱਦਾਂ ਦੇ ਨੇ, ਕਦੇ ਆਂਦੇ ਹੀ ਆਉਣਾ ਤੇ ਕਦੇ ਆਂਦੇ ਨਹੀਂ ਆਉਣਾ।
ਜੇ ਇੰਨਾ ਹੀ ਬੇਇੱਜ਼ਤੀ ਦਾ ਤੇ ਬਾਅਦ ਚ ਧੁੱਪ ਲੱਗ ਹੀ ਗਈ ਸੀ, ਤੁਸੀਂ ਚੱਲ ਜਾਣਾ ਸੀ।
ਅਸੀਂ ਉਹਨਾਂ ਨੂੰ ਪਹਿਲਾਂ ਹੀ ਫੋਨ ਕਰਤਾ ਸੀ, ਇਹ ਥੋੜਾ ਜਦੋਂ ਜੀ ਕੀਤਾ ਨੂੰ ਨਾ ਕਰ ਦੋ ਤੇ ਜਦੋਂ ਜੀ ਕੀਤਾ ਹਾਂ ਕਰ ਦੋ। ਤੇ ਜੇ ਅਸੀਂ ਚੱਲ ਜਾਂਦੇ ਤਾਂ ਮਗਰੋਂ ਘਰ ਦੇ ਕੰਮ ਕਿੰਨੇ ਕਰਨੇ ਸੀ? ਤੁਸੀਂ ਤਾਂ ਗਏ ਸਾਰੀ ਦਿਹਾੜੀ ਲਈ ਤੇ ਹੁਣ ਟਾਈਮ ਵੇਖੋ ਕਿੰਨਾ ਹੋਇਆ ਵਾ।
ਤੇ ਫਿਰ ਕੀ ਹੋਇਆ, ਅਸੀਂ ਆ ਹੀ ਜਾਣਾ ਸੀ। ਮੈਂ ਦੀਦੀ ਨੂੰ ਵੀ ਸਗੋਂ ਫੋਨ ਕੀਤਾ ਵੀ ਦੀਦੀ ਮੰਮੀ ਹੁਣੀ ਨਹੀਂ ਆਉਣ ਦੇਣ ਦੇ।
ਠੀਕ ਆ, ਬੜੇ ਟਾਈਮ ਨਾਲ ਕਰਤਾ ਸੀ ਨਾ ਫੋਨ, ਬਾਰਾਂ ਵਜੇ ਤੇ ਹੁਣ ਆਣ ਕੇ ਤੇ ਲੜਨ ਲੱਗ ਪਏ ਨੇ।
ਤੇ ਤੁਹਾਨੂੰ ਵੀ ਪਤਾ ਵਾ ਅਗਲੇ ਦਿਨ ਉੱਠਦੇ ਤੇ ਟਾਈਮ ਕਿੰਨਾ ਹੋ ਜਾਂਦਾ ਵਾ, ਲੇਟ ਹੋ ਗਏ ਤੇ ਫਿਰ ਕੀ ਹੋਇਆ ਵਾ?
ਜੇ ਤੁਹਾਨੂੰ ਘਰ ਦਾ ਮਾਸਾ ਵੀ ਫਿਕਰ ਹੁੰਦਾ ਨਾ ਤਾਂ ਤੁਸੀਂ ਸਿਰਫ ਟਾਈਮ ਨਾਲ ਉੱਠ ਕੇ ਆਉਂਦੇ ਹੋ। ਆ ਸ਼ੁਕਰ ਮਨਾਓ ਕਿ ਜਿਹੜਾ ਮੈਂ ਇੱਥੇ ਹਾਂ, ਜੇ ਨਾ ਇੱਥੇ ਹੁੰਦਾ ਨਾ ਤਾਂ ਡੰਗਰ ਤੇ ਵਿਚਾਰੇ ਭੁੱਖੇ ਤ੍ਰੇਹੇ ਮਰ ਜਾਣੇ ਸੀ ਨਾ। ਰਾਤੀ ਮੈਨੂੰ ਅੱਠ ਨੌਂ ਵੱਜ ਗਏ, ਸਵੇਰੇ ਵੀ ਇੰਨਾ ਟਾਈਮ ਹੋ ਗਿਆ, ਤਾਂ ਨਵਦੀਪ ਤੁਹਾਡੇ ਕਰਕੇ ਅੱਜ ਇੱਕ ਘੰਟਾ ਲੇਟ ਹੋਈ ਏ।
ਸਾਡੇ ਕਰਕੇ ਕਾਹਦੇ ਲਈ ਲੇਟ ਹੋ ਗਈ ਵੇ? ਅੱਗੇ ਵੀ ਟਾਈਮ ਨਾਲ ਜਾਂਦੀ ਆ ਤੇ ਅੱਜ ਵੀ ਚੱਲ ਜਾਂਦੀ ਆ।
ਉਹ ਚੱਲ ਕਿੱਥੋਂ ਜਾਣਾ, ਇਹ ਘਰ ਦਾ ਕੰਮ ਕਿੰਨੇ ਕਰਨਾ ਸੀ? ਸਾਰਾ ਕੰਮ ਕਰਕੇ ਫੇਰ ਗਈ ਏ। ਰਾਤੀ ਵਿਚਾਰੀ ਕਰਕੇ ਫੇਰ ਸੁੱਤੀ ਸੀ। ਭਾਬੀ ਦਾ ਹੱਥ ਸੜ ਗਿਆ ਤੇ ਉਹਦੇ ਕੋਲ ਹੁੰਦਾ ਨਹੀਂ।
ਦੀਦੀ ਦਾ?
ਤੇ ਹੋਰ ਤੁਹਾਨੂੰ ਜੇ ਮਾਸਾ ਫਿਕਰ ਹੋਏ ਨਾ ਘਰ ਦੀ ਤਾਂ ਫੋਨ ਕਰਕੇ ਪੁੱਛਦੇ ਹੋ। ਜਾਓ ਜਾ ਕੇ ਹੁਣ ਉਹਦਾ ਹਾਲ ਚਾਲ ਪੁੱਛੋ। ਆਉਂਦਿਆਂ ਡਹਿ ਪਿਆ ਮੇਰੇ ਨਾਲ ਬਸ।
ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਵਲ, ਕੀ ਹਾਲ ਆ?
ਹਾਂਜੀ ਵਧੀਆ, ਤੁਸੀਂ ਸੁਣਾਓ? ਤੇ ਦੀਦੀ ਹੱਥ ਕਿੱਦਾਂ ਸੜ ਗਿਆ ਤੁਹਾਡਾ?
ਠੀਕ ਠਾਕ। ਉਹ ਬਸ ਇਦਾਂ ਹੀ, ਮੈਂ ਤੇਰੇ ਨਾਲ ਅੱਜ ਗੱਲ ਕਰਕੇ ਤੇ ਪ੍ਰੈਸ ਲੈਣ ਗਈ ਆ ਤੇ ਮੈਨੂੰ ਪਤਾ ਨਹੀਂ ਪ੍ਰੈਸ ਗਰਮ ਆ ਤੇ ਮੇਰਾ ਹੱਥ ਹੀ ਸੜ ਗਿਆ।
ਤੇ ਦੀਦੀ ਇਹ ਤੇ ਕਿੰਨਾ ਜ਼ਿਆਦਾ ਵਾ।
ਹੂੰ, ਗਈ ਹਾਂ ਰਾਤੀ ਸਾਹਿਲ ਨਾਲ ਦਵਾਈ ਲੈਣ, ਹੁਣ ਤੇ ਫਰਕ ਆ। ਵੈਸੇ ਰਾਤ ਕਵਲ ਮੈਂ ਸਾਰੀ ਨਹੀਂ ਸੁੱਤੀ ਹੈਗੀ, ਅਕੜਾ ਬੜਾ ਪਿਆ ਰਿਹਾ।
ਤੇ ਦੀਦੀ ਆਹੋ, ਤੇ ਟੂਬ ਵੀ ਜਿੰਨੀ ਵਾਰ ਉਹਨੇ ਦੱਸੀ ਹੈ ਨਾ ਉਨੀ ਵਾਰ ਲਾਓ।
ਉਹ ਤੇ ਮੈਂ ਲਾਉਣੀ ਆ, ਤੇ ਤੂੰ ਸੁਣਾ, ਰੌਲਾ ਤੂੰ ਪਾਉਣ ਡਈ ਆ ਬਾਹਰ?
ਦੀਦੀ ਰੌਲਾ ਕਾਹਦਾ ਪੈਣਾ ਸੀ, ਆ ਮੰਮੀ ਦੇ ਕੰਮ ਵੇਖ ਲਓ, ਆਉਂਦਿਆਂ ਨਾ ਪਾਣੀ ਪੁੱਛਿਆ ਤੇ ਬਸ ਲੜਨ ਹੀ ਡੈ ਪਏ ਨੇ। ਜੇ ਮੈਂ ਲਖਵਿੰਦਰ ਲਈ ਲੈ ਕੇ ਗਈ ਆ ਤੇ ਉਹਨਾਂ ਨੇ ਬਸ ਪੱਠੇ ਵੱਢਣ ਘੱਲਤਾ ਵਾ ਵੀ ਪੱਠੇ ਲੈ ਕੇ ਆ ਪਹਿਲਾਂ। ਆ ਜਿਹੜਾ ਵਿਹਲਾ ਅੰਦਰ ਲੰਮੇ ਪਿਆ ਸੀ ਨਾ, ਮੈਂ ਇਹਦੇ ਵੱਲ ਗਈ ਆ, ਇਹਨੇ ਤਾਂ ਅੱਗੋਂ ਗੱਲਾਂ ਹੀ ਮੈਨੂੰ ਬੜੀਆਂ ਹੋਰ ਸੁਣਾਈਆਂ। ਆਂਦਾ ਜੀ ਅੱਜ ਮੈਂ ਨਾ ਨਾ ਹੁੰਦਾ ਘਰ ਤੇ ਡੰਗਰ ਭੁੱਖੇ ਮਰ ਜਾਣੇ ਸੀ।
ਡੰਗਰ ਕਿਤਨਾ ਭੁੱਖੇ ਮਰ ਜਾਣੇ ਸੀ? ਰਾਤੀ ਤੇ ਲਖਵਿੰਦਰ ਪੱਠੇ ਵੱਢ ਕੇ ਗਿਆ ਸੀ ਤੇ ਸਵੇਰੇ ਵੀ ਹੁਣ ਉਹ ਵੀ ਵੱਢਣ ਗਿਆ ਵਾ। ਤੇ ਰਹੀ ਗੱਲ ਪੱਠੇ ਪਾਉਣ ਦੀ, ਰਾਤੀ ਵੀ ਸਾਹਿਲ ਨੇ ਪੱਠੇ ਪਵਾਏ ਸੀ ਨਾਲ ਤੇ ਸਵੇਰੇ ਵੀ ਸਕੂਲ ਜਾਣ ਤੋਂ ਪਹਿਲਾਂ ਪਵਾਏ ਸੀ।
ਵਿਹਲਾ ਤਾਂ ਰਹਿੰਦਾ ਸਾਰਾ ਦਿਨ, ਕੰਮ ਕਾਜ ਕਰਕੇ ਤੇ ਖੁਸ਼ ਤੇ ਹੈ ਨਹੀਂਗਾ ਵੀ ਉਹੀ ਹੀ ਕਰੇ। ਫਿਰ ਕੀ ਹੋਇਆ ਦੀਦੀ ਜੇ ਇੱਕ ਘੰਟਾ ਚਲੀ ਗਏ ਅਸੀਂ?
ਤੇ ਹੋਰ ਇਹਨਾਂ ਨੂੰ ਨਾ ਤੂੰ ਵਿਚਲੀ ਗੱਲ ਨਹੀਂ ਸਮਝੀ, ਖੜਨੀ ਇਹਨਾਂ ਨੇ ਗੱਡੀ ਸੀ ਤੇ ਲੈ ਤੁਸੀਂ ਗਏ, ਇਹਨਾਂ ਨੂੰ ਉਹ ਵੀ ਗੁੱਸਾ ਵਾ, ਉਹ ਵੀ ਕੱਢਣ ਡੇ ਆ।
ਤੇ ਦੀਦੀ ਅਸੀਂ ਤੇ ਤੁਹਾਨੂੰ ਦੱਸਿਆ ਸੀ, ਮੰਮੀ ਲਾਗੇ ਬੈਠੇ ਹੋ ਵੀ ਅਸੀਂ ਦੀਦੀ ਪਿੰਡ ਚੱਲੇ ਆ। ਇਹ ਕਿਹੜਾ ਦੱਸ ਕੇ ਜਾਂਦੇ ਨੇ, ਜਦੋਂ ਤਿਆਰ ਹੁੰਦੇ ਨੇ ਫੇਰ ਪਤਾ ਲੱਗਦਾ ਵੀ ਇਹ ਚੱਲੇ ਨੇ ਕਿਤੇ।
ਤੇ ਕਸੂਰ ਤੇ ਸਾਰਾ ਮੰਮੀ ਦਾ। ਮੈਂ ਮੰਮੀ ਨੂੰ ਵੀ ਕਿਹਾ ਸੀ, ਮੈਂ ਕਿਹਾ ਮੰਮੀ ਜੇ ਇਹਨਾਂ ਨੂੰ ਪਤਾ ਸੀ ਵੀ ਇਹਨਾਂ ਨੇ ਗੱਡੀ ਖੜਨੀ ਆ ਤੇ ਜਦੋਂ ਕਵਲ ਰਾਤੀ ਆਪਾਂ ਰੋਟੀ ਖਾਣ ਡੇ ਹਾਂ ਤੇ ਉਦੋਂ ਕਿਹਾ ਸੀ ਵੀ ਜਾਣਾ ਵਾ, ਤੇ ਮੈਂ ਕਿਹਾ ਤੁਸੀਂ ਉਦੋਂ ਹੀ ਗੱਲ ਕਰਦੇ ਵੀ ਗੱਡੀ ਤੁਸੀਂ ਨਾ ਖੜਿਓ, ਮੋਟਰਸਾਈਕਲ ਤੇ ਚੱਲ ਜਿਓ, ਗੱਡੀ ਉਹਨਾਂ ਨੇ ਖੜਨੀ ਆ।
ਆਹ ਤੇ ਅਸੀਂ ਮੋਟਰਸਾਈਕਲ ਤੇ ਚੱਲ ਜਾਣਾ, ਅਸੀਂ ਕਿਹੜਾ ਗੱਡੀਆਂ 'ਚ ਗਿੱਜੀਆਂ ਵੀ ਗੱਡੀਆਂ 'ਚ ਹੀ ਜਾਣਾ ਸੀ ਅਸੀਂ।
ਤੇ ਉਹਦੀ ਵੀ ਗੱਲ ਸੁਣ ਲਾ, ਰਾਤੀ ਦਾਲ ਨਾਲ ਨਾ ਅਗਲੀ ਨੇ ਚੌਲ ਬਣਾ ਲਏ ਸੀ ਵੀ ਮੈਨੂੰ ਫੁਲਕੇ ਨਾ ਲਾਉਣੇ ਪੈਣ, ਤੇ ਮੰਮੀ ਵਾਸਤੇ ਨਾ ਦੋ ਫੁਲਕੇ ਲਾ ਲਏ। ਤੇ ਤੈਨੂੰ ਪਤਾ ਵਾ ਸਾਹਿਲ ਤੇ ਚੌਲ ਖਾਂਦਾ ਨਹੀਂ ਆ। ਫਿਰ ਮੈਂ ਸਾਹਿਲ ਨੂੰ ਕਿਹਾ, ਮੈਂ ਕਿਹਾ ਪੁੱਤ ਹੁਣ ਮੈਂ ਕਿੱਦਾਂ ਰੋਟੀ ਪਕਾਉਣੀ ਆ, ਖਾ ਲਾ ਤੂੰ ਇਹੋ ਹੀ ਚੌਲ। ਤੇ ਸਵੇਰ ਦੀ ਗੱਲ ਸੁਣ ਲਾ, ਸਵੇਰੇ ਆਲੂਆਂ ਦੀ ਸਬਜ਼ੀ ਬਣਾਈ ਓ, ਉਹ ਵੀ ਕੱਚੀ ਪੱਕੀ, ਤੇ ਕੱਲੀ ਚਾਹ ਬਣਾਈ। ਤੇ ਮੰਮੀ ਨੂੰ ਆਣ ਕੇ ਪਤਾ ਪਿੰਦਰ ਕੀ ਕਹਿੰਦਾ, ਨਵ ਨਾ ਲੇਟ ਹੋਣ ਡਈ ਆ ਮੰਮੀ, ਆਪੇ ਫੁਲਕੇ ਲਾ ਲਓ ਤੁਸੀਂ, ਅਸੀਂ ਬਾਹਰੋਂ ਖਾ ਲਾਂਗੇ। ਤੇ ਦੱਸ ਕੰਮ ਕੀ ਕਰਕੇ ਗਈ ਉਹ ਵੀ, ਤੇ ਲੇਟ ਕਾਦੀ ਹੋਈ? ਨਾ ਝਾੜੂ ਮਾਰਿਆ ਨਾ ਪੋਚਾ ਮਾਰਿਆ।
ਦੀਦੀ ਕੰਮ ਤੇ ਫਿਰ ਕੁਝ ਵੀ ਨਹੀਂ ਕਰਕੇ ਗਈ ਤੇ ਲੇਟ ਕਾਹਦੇ ਲਈ ਹੋ ਗਈ ਫਿਰ? ਤੇ ਸਹਿਲ ਦੀ ਟਿਫਨ ਦਾ ਫਿਰ ਕਿੱਦਾਂ?
ਤੇ ਸਹਿਲ ਦਾ ਟਿਫਨ ਕੀ, ਮੰਮੀ ਫੁਲਕੇ ਲਾਉਣ ਤੇ ਗਏ ਸੀ ਤੇ ਬਾਅਦ ਚ ਬੱਸ ਦਾ ਟਾਈਮ ਹੋ ਗਿਆ। ਮੈਂ ਸਾਹਿਲ ਨੂੰ ਫਿਰ ਥੋੜੇ ਜਿਹੇ ਪੈਸੇ ਦਿੱਤੇ, ਮੈਂ ਕਿਹਾ ਤੂੰ ਨਾ ਕੰਟੀਨ ਚੋਂ ਖਾ ਲਈ, ਤੇ ਇੱਕੋ ਹੀ ਘੁੱਟ ਜਿਹੜਾ ਚਾਹ ਪੀ ਕੇ ਗਿਆ।
ਦੀਦੀ ਇਹਨਾਂ ਦਾ ਤੇ ਫਿਰ ਮਾੜਾ ਹੀ ਹਾਲ ਆ, ਇਹ ਤਾਂ ਕੰਮ ਹੀ ਨਹੀਂ ਕਰਕੇ ਦੋਵੇਂ ਜੀ ਖੁਸ਼ ਹੈਗੇ ਤੇ।
ਤੇ ਹੋਰ ਕਵਲ, ਇਹਨਾਂ ਕੋਲ ਤੇ ਕੰਮ ਦੀ ਕੋਈ ਉਮੀਦ ਨਹੀਂ ਆ, ਨਾ ਉਹ ਕੰਮ ਕਰਦਾ ਵਾ ਤੇ ਨਾ ਉਹ ਕੰਮ ਕਰਦੀ ਆ। ਚੱਲ ਸਾਨੂੰ ਕੀ ਇਹਨਾਂ ਤੋਂ ਲੈਣਾ ਵਾ, ਤੂੰ ਇੰਜ ਕਰ ਚਾਹ ਦਾ ਕੱਪ ਬਣਾ ਪੀਏ।
ਚਲ ਕੋਈ ਨਹੀਂ, ਮੈਂ ਲਿਆਉਣੀ ਆ।
ਕਵਲ, ਪਾਣੀ ਲਿਆਈ ਘੁੱਟ।
ਆ ਲੈ ਠੰਡਾ ਪਾਣੀ। ਮੈਂ ਤੁਹਾਡੇ ਲਈ ਉਦੋਂ ਵੀ ਪਾਣੀ ਲੈ ਕੇ ਆਈ ਸੀ ਤੇ ਤੁਸੀਂ ਉਦੋਂ ਹੈ ਹੀ ਨਹੀਂ ਹੋ।
ਉਦੋਂ ਪਾਣੀ ਕੀ ਪੀਣਾ ਸੀ ਹੁੰਦਾ ਤੇ ਮੰਮੀ ਲੜਨ ਲੱਗ ਪਈ ਸੀ, ਆਂਦੀ ਤੂੰ ਘੜੀ ਦਾ ਬੁਲਾ ਕਰਕੇ ਸਾਰਾ ਦਿਹਾੜੀ ਉਹ ਵੀ ਨਹੀਂ ਤੁਸੀਂ ਆਏ, ਰਾਤ ਉੱਥੇ ਹੀ ਰਹਿ ਪਏ ਹੋ। ਤੇ ਮੈਂ ਕਿਹਾ ਮੰਮੀ ਉੱਥੇ ਟਾਈਮ ਲੱਗ ਗਿਆ, ਫਿਰ ਉਹ ਗੱਡੀ ਲੈ ਕੇ ਕਿਤੇ। ਤੇ ਮੈਂ ਕਿਹਾ ਕੀ ਹੋ ਗਿਆ ਜੇ ਰਾਤ ਲੱਗ ਗਈ ਹੈ? ਤੇ ਆਂਦੀ ਪੱਠੇ ਡੰਗਰਾਂ ਨੂੰ ਅਜੇ ਪਾਉਣ ਵਾਲੇ ਨੇ, ਜਾ ਪਹਿਲਾਂ ਪੱਠੇ ਪਾ ਕੇ ਆ। ਹੁਣ ਮੈਂ ਪੱਠੇ ਵੱਢ ਕੇ ਕੁਤਰ ਕੇ ਤੇ ਹੁਣ ਡੰਗਰਾਂ ਨੂੰ ਪਾ ਕੇ ਤੇ ਹੁਣ ਲੱਗਾ ਪਾਣੀ ਦਾ ਘੁੱਟ ਪੀਣ।
ਲਖਵਿੰਦਰ ਗੱਲ ਹੋ ਰਹੀ ਆ, ਅਸੀਂ ਪਤਾ ਗੱਡੀ ਇਹਨਾਂ ਨੇ ਖੜਨੀ ਸੀ ਤੇ ਲੈ ਅਸੀਂ ਗਏ ਹਾਂ, ਤਾਂ ਜੇ ਇਹ ਗੁੱਸਾ ਹੋਣ ਡੇ ਜੇ ਮੰਮੀ ਵੀ ਤੇ ਇਹ ਵੀ।
ਕਿਉਂ, ਗੱਡੀ ਦਾ ਕੀ ਕਾਰਨ ਸੀ?
ਇਹਨਾਂ ਨੇ ਜਾਣਾ ਸੀ ਗੱਡੀ ਤੇ ਕਿਤੇ, ਤਾਂ ਜੇ ਤੇ ਉਹਨੇ ਧੋਤੀ ਸੀ। ਤੁਹਾਡੇ ਸਾਹਮਣੇ ਅੱਗੇ ਕਿਹੜਾ ਉਹ ਧੋਂਦਾ ਵਾ, ਲਬੇੜ ਕੇ ਗੱਡੀ ਉੱਥੇ ਲਾ ਦਿੰਦਾ ਵਾ, ਤੁਸੀਂ ਕਰੋ ਨਾ ਕਰੋ।
ਤਾਂ ਹੀ ਮੈਂ ਆਖਣ ਡਿਆ ਹਾਂ ਗੱਡੀ ਅੱਜ ਟਾਈਮ ਨਾਲ ਧੁੱਪ ਗਈ ਹੈ, ਕਿਤੇ ਜਾਣਾ ਇਹਨਾਂ ਲੱਗਦਾ। ਤੁਹਾਨੂੰ ਪਹਿਲਾਂ ਦੱਸ ਦਿੰਦੇ, ਅਸੀਂ ਗੱਡੀ ਤੇ ਨਾ ਜਾਂਦੇ, ਅਸੀਂ ਮੋਟਰਸਾਈਕਲ ਲੈ ਜਾਂਦੇ।
ਤੇ ਆਹੋ, ਸਾਨੂੰ ਪਤਾ ਹੁੰਦਾ ਤਾਂ ਅਸੀਂ ਫੇਰ ਥੋੜੀ ਖੜਨੀ ਸੀ।
ਉਹੀ ਅੱਗੇ ਅਸੀਂ ਕਿਹੜਾ ਰੋਜ਼ ਗੱਡੀ ਤੇ ਜਾਂਦੇ ਹਾਂ, ਮੋਟਰਸਾਈਕਲ ਤੇ ਤੁਰ ਜਾਂਦੇ।
ਲਖਵਿੰਦਰ ਇੱਕ ਗੱਲ ਹੈਗੀ ਜੇ, ਤੁਸੀਂ ਸਾਰਾ ਦਿਨ ਕੰਮ ਕਰਦੇ ਰਹਿੰਦੇ ਹੋ, ਤੁਹਾਡੀ ਕੋਈ ਕਦਰ ਨਹੀਂ। ਉਹ ਜਿਹੜਾ ਸਾਰਾ ਦਿਨ ਵਿਹਲਾ ਰਹਿੰਦਾ ਨਾ, ਤਾਂ ਮੰਮੀ ਵੇਖ ਲਓ ਉਹਦੇ ਨਾਲ ਕਿੰਨਾ ਪਿਆਰ ਕਰਦੀ ਏ।
ਸਹੀ ਗੱਲ ਆ ਕਮਲ, ਇਦਾਂ ਨਹੀਂ ਕੰਮ ਚੱਲਣਾ। ਅੱਜ ਮੈਂ ਮੰਮੀ ਨਾਲ ਆਪੇ ਗੱਲ ਕਰਦਾ ਹਾਂ।
ਨਹੀਂ ਕਰਿਓ ਗੱਲ, ਸਾਡੇ ਵੀ ਭੈਣ ਭਰਾ ਹੈਗੇ ਨੇ, ਸਾਨੂੰ ਵੀ ਕਿਤੇ ਆਉਣਾ ਜਾਣਾ ਪੈਂਦਾ ਨਾ। ਅਸੀਂ ਇੱਕ ਰਾਤ ਕੀ ਰਹਿ ਪਏ ਆ, ਇਹਨਾਂ ਨੇ ਤਾਂ ਸਾਰਾ ਘਰ ਚੁੱਕਣੇ ਲੈ ਲਿਆ ਵਾ।
ਉਹਨੂੰ ਤੇ ਇਹ ਸਮਝ ਨਹੀਂ ਆਉਂਦੀ ਵੀ ਕੰਮ ਹੈ ਕਿੰਨਾ ਕੁ। ਕੱਲ ਵੀ ਮੈਂ ਪੱਠੇ ਵੱਢ ਕੇ ਫਿਰ ਗਿਆ ਹਾਂ, ਅੱਜ ਵੀ ਆਣ ਕੇ ਪੱਠੇ ਵੱਢ ਕੇ ਫਿਰ ਪਾ ਕੇ ਤੇ ਹੁਣ ਆਇਆ ਵਾਂ। ਕੱਲ ਇਹਨੇ ਪੱਠੇ ਪਾਏ ਨੇ, ਕੰਮ ਕਿੰਨਾ ਕੁ ਕੀਤਾ ਇਹਨੇ?
ਆ ਪੱਠਿਆਂ ਦੀ ਵੀ ਸੁਣ ਲਓ ਗੱਲ, ਆ ਰਾਤੀ ਵੀ ਸੈੱਲ ਨੇ ਪਵਾਈ ਸੀ ਤੇ ਸਵੇਰੇ ਵੀ ਸੈੱਲ ਪਵਾ ਕੇ ਫੇਰ ਸਕੂਲ ਗਿਆ ਸੀ। ਇਹਨਾਂ ਨੇ ਕੀ ਕੀਤਾ? ਕੁਝ ਵੀ ਨਹੀਂ ਕੀਤਾ, ਤੇ ਤਾਂ ਵੀ ਵੇਖਿਆ ਕਿੰਨੇ ਔਖੇ ਹੋਣ ਡੇ ਵੀ ਮੈਂ ਥੱਕ ਹੀ ਗਿਆ ਵਾਂ। ਤੇ ਮੰਮੀ ਵੀ ਮੰਮੀ ਵੀ ਕਹਿੰਦੀ ਸਾਰਾ ਦਿਨ ਕੰਮ ਕਰਦਾ ਰਿਹਾ ਵੇ ਤੇ ਥੱਕ ਹੀ ਗਿਆ ਵਾ।
ਤੂੰ ਇਹ ਦੱਸ ਮੰਮੀ ਹੈ ਕਿੱਥੇ, ਮੈਂ ਮੰਮੀ ਨਾਲ ਗੱਲ ਕਰਦਾ।
ਮੰਮੀ ਇੱਥੇ ਹੀ ਆ, ਮੰਮੀ ਨੇ ਕਿੱਥੇ ਜਾਣਾ ਵਾ?
ਮੰਮੀ, ਮੈਂ ਤੁਹਾਡੇ ਵੱਲ ਹੀ ਚੱਲਿਆ ਹਾਂ।
ਕਿਉਂ?
ਕੋਈ ਗੱਲ ਕਰਨੀ ਸੀ।
ਦੱਸ, ਕਿਹੜੀ ਗੱਲ ਕਰਨੀ?
ਆਜੋ, ਬਹਿ ਕੇ ਦੱਸਣਾ ਤੁਹਾਨੂੰ।
ਹਾਂ, ਦੱਸ ਕਿਹੜੀ ਗੱਲ ਕਰਨੀ ਹੈ?
ਮੰਮੀ, ਦੱਸਣਾ ਕੀ ਹੈ ਤੁਹਾਨੂੰ, ਜੇ ਪਤਾ ਹੈ ਵੀ ਪਿੰਦਰ ਹੋਣਾ ਜਾਣਾ ਵਾ ਤੇ ਤੁਸੀਂ ਦੱਸ ਦਿੰਦੇ, ਅਸੀਂ ਨਾ ਗੱਡੀ ਖੜਦੇ। ਅਸੀਂ ਕਿਹੜੇ ਅੱਗੇ ਗੱਡੀ ਤੇ ਜਾਣ ਡਏ ਆ, ਮੋਟਰਸਾਈਕਲ ਤੇ ਤੁਰ ਜਾਂਦੇ।
ਚੱਲ ਪੁੱਤ, ਉਹ ਤੇ ਗੱਲ ਕੋਈ ਨਹੀਂ, ਪਰ ਤੂੰ ਜਦ ਲੈਣ ਆਇਆ ਸੀ, ਤੇਰਾ ਫਰਜ਼ ਸੀ ਪੁੱਛਣ ਦਾ। ਮੈਂ ਤੇ ਅੰਦਰ ਲੰਮੇ ਪਈ ਸਾਂ, ਜੇ ਮੈਨੂੰ ਖੜਾਕ ਹੁੰਦਾ ਸੀ ਤੇ ਤੂੰ ਡੋਲ ਹੀ ਆਣ ਕੇ ਲੈ ਗਿਆ, ਤੇਰਾ ਫਰਜ਼ ਤਾਂ ਹੈ ਸੀ ਨਾ।
ਮੰਮੀ, ਅਸੀਂ ਤਿਆਰ ਹੋਏ, ਮੈਂ ਕਿਹਾ ਧੋਤੀ ਹੈ ਗੱਡੀ, ਇਹਨੇ ਉਦਾਂ ਹੀ ਧੋਤੀ ਹੋਣੀ, ਤੇ ਅਸੀਂ ਲੈ ਗਏ। ਤੇ ਇਹਦੇ ਵਿੱਚ ਮੰਮੀ ਕਿੱਡੀ ਕੁ ਵੱਡੀ ਗੱਲ ਹੋ ਗਈ? ਮਗਰੋਂ ਸਾਨੂੰ ਫੋਨ ਕਰ ਦਿੰਦੇ, ਅਸੀਂ ਵਾਪਸੀ ਆ ਜਾਂਦੇ, ਅਸੀਂ ਮੋਟਰਸਾਈਕਲ ਲੈ ਜਾਂਦੇ। ਜੇ ਮੰਮੀ ਆਖੀਏ ਤੇ ਗੱਡੀ ਤੇ ਸਾਂਝੀ ਹੈ ਨਾ, ਜਿਹੜਾ ਮਰਜ਼ੀ ਖੜ ਸਕਦਾ।
ਇਹੋ ਜਿਹੀ ਮੈਂ ਤੁਹਾਨੂੰ ਆਨੀ ਆ ਵੀ ਸਾਂਝੀ ਚੀਜ਼ ਹੈ ਨਾ ਤੇ ਇੱਕ ਦੂਜੇ ਨੂੰ ਪੁੱਛ ਕੇ ਜਾਇਆ ਕਰੋ। ਉਹਨਾਂ ਤੇ ਮੈਨੂੰ ਰਾਤੀ ਦੱਸਿਆ ਸੀ ਵੀ ਮੰਮੀ ਆਹ ਜਾਣਾ ਵਾ, ਤੂੰ ਚੁੱਪ ਕਰਕੇ ਹੀ ਲੈ ਗਿਆ। ਜਾਣਾ ਤੇ ਉਸੇ ਰਾਹ ਹੀ ਸੀ, ਤੂੰ ਵੀ ਚੁੱਪ ਕਰਕੇ ਚਾਰੇ ਜਣੇ ਜਾਂਦੇ ਆ, ਤੁਹਾਨੂੰ ਰਾਹ 'ਚ ਦੋਵਾਂ ਨੂੰ ਲਾਹ ਜਾਂਦੇ। ਤੇ ਇਹਨਾਂ ਨੇ ਰਾਤ ਨੂੰ ਫੋਨ ਕਰ ਦਿੱਤਾ ਵੀ ਆਹ ਆਉਣਾ ਵਾ, ਮੁੜ ਕੇ ਤੁਸੀਂ ਤੁਰ ਗਏ ਤੇ ਇਹਨਾਂ ਨੇ ਕਹਿ ਦਿੱਤਾ ਵੀ ਨਹੀਂ ਆਹ ਆਉਣਾ। ਅਗਲੇ ਰਿਸ਼ਤੇਦਾਰ ਕੀ ਸੋਚਦੇ ਹੋਣ ਦੇ ਵੀ ਕਿੱਦਾਂ ਦੇ ਨੇ।
ਚਲੋ ਠੀਕ ਹੈ ਮੰਮੀ, ਵੀ ਅਸੀਂ ਤੁਹਾਨੂੰ ਦੱਸ ਕੇ ਨਹੀਂ ਗਏ, ਸਾਡੇ ਕੋਲ ਗਲਤੀ ਹੋ ਗਈ, ਪਰ ਇਹ ਥੋੜਾ ਗੱਲ ਹੈ ਵੀ ਨਾਲੇ ਘਰ ਦਾ ਕੰਮ ਕਰੋ ਤੇ ਨਾਲੇ ਇਹਨਾਂ ਕੋਲ ਗੱਲਾਂ ਕਰਾਓ, ਉਤੋਂ ਤੁਹਾਡੇ ਕੰਨ ਭਰਦੇ ਰਹਿੰਦੇ ਨੇ।
ਮੇਰੇ ਕੰਨ ਕੀ ਭਰਨੇ ਨੇ? ਮੈਂ ਕਿਹੜੀ ਨਿਆਣੀ ਆ? ਮੇਰੇ ਲਈ ਤੁਸੀਂ ਤਿੰਨੇ ਇੱਕੋ ਜਿਹੇ ਹੋ।
ਉਹ ਤੇ ਗੱਲ ਤੁਹਾਡੀ ਮੰਮੀ ਠੀਕ ਹੈ, ਪਰ ਅਸੀਂ ਹੁਣ ਨਾ ਵੱਖ ਹੋਣਾ ਵਾ।
ਵੱਖ ਹੋਣਾ ਵਾ? ਹਾਂ, ਕਿੱਦਾਂ ਦੀਆਂ ਗੱਲਾਂ ਕਰਨ ਡਿਆ ਵਾਂ?
ਅਸੀਂ ਮੰਮੀ ਦੋਵਾਂ ਜੀਆਂ ਨੇ ਸਲਾਹ ਕੀਤੀ ਹੈ ਵੀ ਅਸੀਂ ਵੱਖ ਹੋਣਾ। ਆਓ ਉਹਨਾਂ ਨਾਲ ਜਾ ਕੇ ਤੇ ਗੱਲ ਕਰੀਏ।